ਚਾਰ ਲਾਵਾਂ ਜਾਂ ਫਿਰ ਸੱਤ ਫੇਰੇ, ਉਮਰਾਂ ਉਮਰਾਂ ਦਾ ਸਾਥ ਨਿਭਾਉਣ ਦਾ ਵਾਅਦਾ ਕਰਨ ਤੋਂ ਬਾਅਦ ਕਈ ਜੋੜੇ ਤਾਂ ਦਿਨਾਂ ਦੀ ਗੱਲ ਛੱਡ ਦੋ, ਮਹੀਨਿਆਂ ਦੀ ਜਾਂ ਫਿਰ ਸਾਲ ਦੀ ਗੱਲ ਛੱਡ ਦੋ, ਕੁਝ ਘੰਟਿਆਂ ਬਾਅਦ ਹੀ ਤਲਾਕ ਹੋ ਰਹੇ ਨੇ। ਸੋ ਇੰਨਾ ਵੱਡਾ ਕਿਹੜਾ ਰੀਜ਼ਨ ਹੋ ਸਕਦਾ ਹੈ ਕਿ ਵਿਆਹ ਤੋਂ ਕੁਝ ਘੰਟਿਆਂ ਬਾਅਦ ਹੀ ਜਾਂ ਕੁਝ ਦਿਨਾਂ ਬਾਅਦ ਹੀ ਤਲਾਕ ਹੋ ਰਹੇ ਨੇ? ਪਹਿਲਾਂ ਇਹ ਹੁੰਦਾ ਸੀ ਕਿ ਜਿਹੜੇ ਮੀਆਂ ਬੀਵੀ ਨੇ, ਜਿਹੜੇ ਮੁੰਡਾ ਕੁੜੀ ਨੇ, ਉਹਨਾਂ ਨੂੰ ਇਹ ਹੁੰਦਾ ਸੀ ਕਿ ਸਾਡੇ ਪੇਰੈਂਟਸ ਦੀ ਇੰਟਰਫੇਰੈਂਸ ਸਾਡੇ ਵਿੱਚ ਜ਼ਿਆਦਾ ਹੋ ਰਹੀ ਹੈ, ਜਿਸ ਕਰਕੇ ਉਹਨਾਂ ਦੇ ਤਲਾਕ ਹੋ ਜਾਂਦੇ ਸੀ ਕਿ ਸਾਡੀ ਆਪਣੀ ਇੱਕ ਲਾਈਫ ਆ, ਸਾਡੀ ਆਪਣੀ ਇੱਕ ਜ਼ਿੰਦਗੀ ਆ, ਇਹਦੇ ਵਿੱਚ ਸਾਡੇ ਪੇਰੈਂਟਸ ਦੀ ਇੰਟਰਫੇਰੈਂਸ ਨਹੀਂ ਹੋਣੀ ਚਾਹੀਦੀ, ਉਹ ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਉਹਨਾਂ ਦਾ ਰੋਲ ਨਹੀਂ ਹੋਣਾ ਚਾਹੀਦਾ। ਪਹਿਲਾਂ ਇਹ ਸਭ ਗੱਲਾਂ ਸੁਣਨ ਨੂੰ ਮਿਲਦੀਆਂ ਸੀਗੀਆਂ, ਪਰ ਹੁਣ ਜਿਹੜਾ ਨਵਾਂ ਹੀ ਇਹਦੇ ਵਿੱਚ ਕਾਰਨ ਨਿਕਲ ਕੇ ਸਾਹਮਣੇ ਆ ਰਿਹਾ ਹੈ, ਉਹ ਆ ਰਹੀ ਹੈ ਸ਼ਾਪਿੰਗ। ਜਿਹੜੀਆਂ ਕੁੜੀਆਂ ਕੁੜੀਆਂ ਨੂੰ ਸਪੈਸ਼ਲੀ ਇਹ ਸੋਚਣਾ ਚਾਹੀਦਾ ਹੈ ਕਿ ਜਿਹੜਾ ਉਹਨਾਂ ਦਾ ਪਾਰਟਨਰ ਆ, ਉਸ ਉਸ ਮੁੰਡੇ ਤੇ, ਆਪਣੇ ਘਰ ਵਾਲੇ ਤੇ ਓਨਾ ਕੋਈ ਪ੍ਰੈਸ਼ਰ ਤੁਸੀਂ ਪਾ ਸਕਦੇ ਹੋ ਜਾਂ ਫਿਰ ਓਨੀ ਕੁ ਚੀਜ਼ਾਂ ਦੀ ਤੁਸੀਂ ਡਿਮਾਂਡ ਕਰੋ ਜਾਂ ਫਿਰ ਸ਼ਾਪਿੰਗ ਕਰੋ ਕਿ ਜਿੰਨਾ ਉਹ ਸੌਖਾ ਸੌਖਾ ਉਸ ਚੀਜ਼ ਨੂੰ ਝੱਲ ਸਕਦਾ ਜਾਂ ਫਿਰ ਕਹਿ ਸਕਦੇ ਹਾਂ ਕਿ ਤੁਹਾਨੂੰ ਕਰਵਾ ਸਕਦਾ ਹੈ, ਉਸ ਦੇ ਬਜਟ ਤੋਂ ਬਾਹਰ ਨਾ ਹੋਵੇ। ਸੋ ਕੁੜੀਆਂ ਦਾ ਅੱਜਕੱਲ ਜ਼ਿਆਦਾਤਰ ਕੀ ਹੋ ਰਿਹਾ ਕਿ ਸ਼ਾਪਿੰਗ, ਚਾਹੇ ਆਨਲਾਈਨ ਗੱਲ ਕਰੋ ਜਾਂ ਫਿਰ ਆਫਲਾਈਨ ਗੱਲ ਕਰੋ, ਸਭ ਤੋਂ ਵੱਡਾ ਇਹ ਪੈਸਾ ਆ ਰਿਹਾ ਇਸ ਚੀਜ਼ ਦੇ ਵਿੱਚ ਕਿ ਜਿਹੜਾ ਮੁੰਡਾ ਹੁੰਦਾ ਉਹਦੀ ਕਮਾਈ ਇੰਨੀ ਨਹੀਂ ਹੁੰਦੀ, ਜਿਹੜਾ ਉਹਦਾ ਸੋਰਸ ਆਫ ਇਨਕਮ ਹੁੰਦਾ ਉਹਦੇ ਵਿੱਚ ਉਹਦੇ ਜਿਹੜਾ ਸੈਲਰੀ ਸਕੇਲ ਹੁੰਦਾ ਉਹ ਬਹੁਤ ਘੱਟ ਹੁੰਦਾ, ਜਿਸ ਕਰਕੇ ਉਹ ਆਪਣੀ ਘਰਵਾਲੀ ਦੇ ਖਰਚੇ ਨਹੀਂ ਚੱਕ ਪਾਉਂਦਾ ਤੇ ਜਿਹੜੀ ਕੁੜੀਆਂ ਦੀ ਕੁੜੀਆਂ ਦੀਆਂ ਡਿਮਾਂਡਸ ਹੁੰਦੀਆਂ ਨੇ ਉਹ ਕਾਫੀ ਜ਼ਿਆਦਾ ਹੁੰਦੀਆਂ। ਸੋ ਕੁੜੀਆਂ ਨੂੰ ਸਪੈਸ਼ਲੀ ਇਸ ਚੀਜ਼ ਦੇ ਸੋਚਣਾ ਚਾਹੀਦਾ ਹੈ ਕਿ ਤੁਸੀਂ ਓਨਾ ਕੁ ਹੀ ਆਪਣੇ ਪਾਰਟਨਰ ਤੇ ਪ੍ਰੈਸ਼ਰ ਪਾਓ ਜਿੰਨਾ ਕੁ ਉਹ ਝੱਲ ਸਕਦਾ ਹੈ, ਸੋ that ਕਿ ਤੁਹਾਡਾ ਜਿਹੜਾ ਰਿਸ਼ਤਾ ਹੈ ਉਹ ਬਣਿਆ ਰਹੇ, ਜਿਹੜੀ ਤੁਹਾਡੀ ਮਿਊਚੁਅਲ ਅੰਡਰਸਟੈਂਡਿੰਗ ਆ ਉਹ ਬਣੀ ਰਹੇ। ਉਸ ਤੋਂ ਬਾਅਦ ਫੋਨ ਦੀ ਜ਼ਿਆਦਾ ਵਰਤੋਂ ਕਰਨੀ, ਫੋਨ ਤੇ ਬਿਜ਼ੀ ਰਹਿਣਾ, ਤੁਸੀਂ ਇੱਕ ਦੂਸਰੇ ਨੂੰ ਟਾਈਮ ਨਹੀਂ ਦੇ ਪਾਉਂਦੇ, ਇਹਨਾਂ ਚੀਜ਼ਾਂ ਕਰਕੇ ਵੀ ਰਿਸ਼ਤਿਆਂ ਦੇ ਵਿੱਚ ਖਟਾਸ ਆਉਣੀ ਸ਼ੁਰੂ ਹੋ ਜਾਂਦੀ ਹੈ, ਰਿਸ਼ਤਿਆਂ ਵਿੱਚ ਦੂਰੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿੰਨਾ ਕਰਕੇ divorce ਹੋ ਰਹੇ ਨੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤੇ ਕਈ ਜਿਹੜੇ ਜੋੜੇ ਹੁੰਦੇ ਨੇ, ਕਈ ਜੋ ਮੁੰਡਾ ਕੁੜੀ ਜਾਂ ਫਿਰ ਮੁੰਡਾ ਜਾਂ ਕੁੜੀ, ਕਿਸੇ ਦੀ ਵੀ ਗੱਲ ਕਰ ਲਓ, ਤਾਂ ਉਹਨਾਂ ਨੂੰ ਹੁੰਦਾ ਕਿ ਅਸੀਂ ਆਪਣੇ ਕਰੀਅਰ ਤੇ ਜ਼ਿਆਦਾ ਫੋਕਸ ਕਰੀਏ। ਸੋ ਉਹ ਰਿਸ਼ਤੇ ਨੂੰ ਇੰਨਾ ਟਾਈਮ ਨਹੀਂ ਦੇ ਪਾਉਂਦੇ, ਉਹ ਆਪਣੇ ਕਰੀਅਰ ਤੇ ਜ਼ਿਆਦਾ ਫੋਕਸ ਕਰਦੇ ਨੇ, ਜਿਸ ਕਰਕੇ ਰਿਸ਼ਤੇ ਦੇ ਵਿੱਚ ਦੂਰੀ ਆ ਜਾਂਦੀ ਹੈ, ਜਿਸ ਕਰਕੇ ਉਹਨਾਂ ਦਾ ਜਿਹੜਾ ਕਮਿਊਨੀਕੇਸ਼ਨ ਗੈਪ ਆ ਬਹੁਤ ਜ਼ਿਆਦਾ ਹੋ ਜਾਂਦਾ ਹੈ, ਇੱਕ ਦੂਸਰੇ ਨਾਲ ਗੱਲਬਾਤ ਨਹੀਂ ਕਰਦੇ, ਇੱਕ ਦੂਸਰੇ ਨੂੰ ਟਾਈਮ ਨਹੀਂ ਦੇ ਪਾਉਂਦੇ, ਜਿਸ ਕਰਕੇ ਤਲਾਕ ਜ਼ਿਆਦਾ ਹੋ ਰਹੇ ਨੇ। ਸੋ ਜੇਕਰ ਆਪਾਂ ਇੱਥੇ ਰੇਸ਼ੋ ਦੀ ਗੱਲ ਕਰੀਏ,
ਸੋ ਜੇਕਰ ਹੁਣ ਮੋਹਾਲੀ ਜ਼ਿਲ੍ਹਾ ਅਦਾਲਤ ਦੇ ਸਾਲ ਦੋ ਹਜ਼ਾਰ ਤੇਈ ਦੀ ਗੱਲ ਕਰੀਏ ਤੇ ਦੋ ਹਜ਼ਾਰ ਤੇਈ ਦੇ ਵਿੱਚ ਬਾਰਾਂ ਹਜ਼ਾਰ ਚੌਂਤੀ case ਫਾਈਲ ਹੋਏ ਸੀ। ਉਸ ਤੋਂ ਬਾਅਦ ਇਹ ਜਿਹੜੇ ਅੰਕੜੇ ਨੇ ਵੱਧ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਪੰਦਰਾਂ ਹਜ਼ਾਰ ਚੁਰੰਜਾ ਜੋ ਤਲਾਕ ਦੇ case ਨੇ ਉਹ ਫਾਈਲ ਹੋਏ ਸੀ। ਉਸ ਤੋਂ ਬਾਅਦ ਜੇ ਆਪਾਂ ਪਿਛਲੇ ਪੰਜ ਸਾਲ ਦੀ ਗੱਲ ਕਰੀਏ ਤੇ ਪਿਛਲੇ ਪੰਜ ਸਾਲਾਂ ਦੇ ਵਿੱਚ ਦੋ ਹਜ਼ਾਰ ਇੱਕੀ ਦੀ ਗੱਲ ਕਰੀਏ ਤੇ ਅੱਠ ਹਜ਼ਾਰ ਅੱਠ ਸੌ ਪਚਾਨਵੇਂ, ਦੋ ਹਜ਼ਾਰ ਬਾਈ ਦੇ ਵਿੱਚ ਨੌਂ ਹਜ਼ਾਰ ਨੌਂ ਸੌ ਚੌਂਹਠ, ਦੋ ਹਜ਼ਾਰ ਤੇਈ ਦੇ ਵਿੱਚ ਬਾਰਾਂ ਹਜ਼ਾਰ ਚੌਂਤੀ, ਦੋ ਹਜ਼ਾਰ ਚੌਵੀ ਦੇ ਵਿੱਚ ਪੰਦਰਾਂ ਹਜ਼ਾਰ ਚੁਰੰਜਾ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੇ ਹੁਣ ਤੱਕ ਹੋ ਚੁੱਕੇ ਨੇ ਚਾਰ ਹਜ਼ਾਰ ਇੱਕ ਸੌ ਛਿਆਲੀ ਤਲਾਕ ਦੇ case ਦਰਜ ਹੋਏ ਨੇ।
ਸੋ ਜਦੋਂ ਵੀ ਇੱਕ ਜੋੜਾ ਇਹ ਡਿਸਾਈਡ ਕਰਦਾ ਕਿ ਅਸੀਂ ਹਾਂ divorce ਲੈਣਾ, ਉਸ ਤੋਂ ਬਾਅਦ ਉਹ ਆਪਣਾ case ਫਾਈਲ ਕਰਨ ਵਾਸਤੇ ਕੋਰਟ ਜਾਂਦੇ ਨੇ। ਜਦੋਂ ਕੋਰਟ ਜਾਂਦੇ ਨੇ ਤੇ ਕੋਰਟ ਦੇ ਵਿੱਚ ਆਲਰੇਡੀ ਪਹਿਲਾਂ ਤੋਂ ਹੀ ਉੱਥੇ ਕਾਉਂਸਲਰ ਬੈਠੇ ਹੁੰਦੇ ਨੇ, ਜਿਹੜੇ ਕਿ ਉਹਨਾਂ ਦੀ ਕਾਉਂਸਲਿੰਗ ਕਰਦੇ ਨੇ। ਸੋ ਸਭ ਤੋਂ ਪਹਿਲਾਂ ਉਹਨਾਂ ਦੀ ਕਾਉਂਸਲਿੰਗ ਕੀਤੀ ਜਾਂਦੀ ਹੈ ਕਿ ਕਿਸੇ ਤਰ੍ਹਾਂ ਇਹਨਾਂ ਦਾ ਪੈਚਅਪ ਹੋ ਜਾਵੇ, ਕਿਸੇ ਤਰ੍ਹਾਂ ਇਹਨਾਂ ਦਾ divorce ਨਾ ਹੋਵੇ। ਜਿਹੜੇ ਕਾਉਂਸਲਰਸ ਹੁੰਦੇ ਨੇ, ਉਹਨਾਂ ਦੀ ਪੂਰੀ ਪੂਰੀ ਇਹੀ ਕੋਸ਼ਿਸ਼ ਹੁੰਦੀ ਹੈ। ਪਰ ਕੁਝ ਕੁ ਜੋੜੇ ਹੁੰਦੇ ਨੇ, ਸਿਰਫ ਆਪਾਂ ਦਸ ਪਰਸੈਂਟ ਕਹਿ ਸਕਦੇ ਹਾਂ ਕਿ ਜਿਹੜੇ ਉਹਨਾਂ ਦੀ ਕਾਉਂਸਲਿੰਗ ਤੋਂ ਕਨਵਿੰਸ ਹੋ ਕੇ ਆਪਣਾ ਜਿਹੜਾ ਰਿਸ਼ਤਾ ਹੈ ਉਹ ਬਚਾਉਣ ਵਾਸਤੇ ਰਾਜ਼ੀ ਹੋ ਜਾਂਦੇ ਨੇ, ਸੋ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰਨ ਵਾਸਤੇ ਰਾਜ਼ੀ ਹੋ ਜਾਂਦੇ ਨੇ। ਪਰ ਜੇ ਨੱਬੇ ਪਰਸੈਂਟ ਕਪਲ ਦੀ ਗੱਲ ਕਰੀਏ, ਜੋੜਿਆਂ ਦੀ ਗੱਲ ਕਰੀਏ, ਤਾਂ ਰਾਜ਼ੀ ਨਹੀਂ ਹੁੰਦੇ। ਉਹਨਾਂ ਨੂੰ ਇਹ ਹੁੰਦਾ ਕਿ ਜੇ ਅਸੀਂ divorce ਲੈਣਾ ਤੇ ਸਾਨੂੰ divorce ਹੀ ਚਾਹੀਦਾ ਆ। ਸੋ ਹੁਣ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਸੱਤ ਫੇਰਿਆਂ ਦੀ ਜਾਂ ਫਿਰ ਚਾਰ ਲਾਵਾਂ ਦੀ ਕੋਈ ਵੈਲਿਊ ਰਹੀ ਹੈ ਅੱਜ ਦੀ ਡੇਟ ਦੇ ਵਿੱਚ? ਸੋ ਅਸੀਂ ਤਾਂ ਇਹੀ ਕਵਾਂਗੇ ਕਿ ਤੁਸੀਂ ਆਪਸ ਦੇ ਵਿੱਚ ਜਿਹੜੀ ਤੁਹਾਡੀ ਮਿਊਚੁਅਲ ਅੰਡਰਸਟੈਂਡਿੰਗ ਆ, ਉਹ ਇੰਨੀ ਕੁ ਹੋਣੀ ਚਾਹੀਦੀ ਆ ਕਿ ਤੁਹਾਨੂੰ ਤੁਹਾਡੇ ਬਜਟ ਦਾ ਪਤਾ ਹੋਣਾ ਚਾਹੀਦਾ। ਆਊਟ ਆਫ ਬਜਟ ਤੁਸੀਂ ਕਦੇ ਵੀ ਆਪਣੇ ਪਾਰਟਨਰ ਨੂੰ ਕਿਸੇ ਵੀ ਚੀਜ਼ ਲਈ ਇਨਸਿਸਟ ਨਾ ਕਰੋ, ਪ੍ਰੈਸ਼ਰਾਈਜ਼ ਨਾ ਕਰੋ ਕਿ ਜੇ ਮੈਨੂੰ ਇਹ ਚੀਜ਼ ਚਾਹੀਦੀ ਹੈ ਤਾਂ ਚਾਹੀਦੀ ਹੈ। ਸੋ ਪੈਸਾ ਇੱਕ ਬਹੁਤ ਵੱਡਾ ਕਾਰਨ ਹੈ ਰਿਸ਼ਤਿਆਂ ਦੇ ਵਿੱਚ ਜਿਹੜੀਆਂ ਦੂਰੀਆਂ ਆ ਰਹੀਆਂ, ਰਿਸ਼ਤਿਆਂ ਵਿੱਚ ਜਿਹੜੀ ਖਟਾਸ ਪੈਦਾ ਹੋ ਰਹੀ ਹੈ, ਜਿਹੜੇ ਇਹ ਲਾਵਾਂ ਲੈਣ ਤੋਂ ਬਾਅਦ ਛੇਤੀ ਛੇਤੀ ਜਿਹੜੇ divorce ਹੋ ਰਹੇ ਨੇ, ਪੈਸਾ ਬਹੁਤ ਵੱਡਾ ਕਾਰਨ ਹੈ ਇਸ ਚੀਜ਼ ਦਾ। ਸੋ ਮਿਊਚੁਅਲ ਅੰਡਰਸਟੈਂਡਿੰਗ ਬਹੁਤ ਜ਼ਰੂਰੀ ਹੈ।